ਲੇਕੇ ਕਦਮ ਹੋਰ ਕਿਵਦਾ ਲਿਆ ਵੀ ਅੱਜ ਜਿਹੜਾ ਇਹ ਮੀਟਰ ਸੈਸ਼ਨ ਦੇ ਵਿੱਚ ਜਿਹੜਾ ਪਾਰਲੀਮੈਂਟ ਦੇ ਵਿੱਚ ਲੈ ਕੇ ਆ ਰਹੇ ਨੇ ਜਿਹੜਾ ਪੰਜਾਬ ਚੰਡੀਗੜ੍ਹ ਪੰਜਾਬ ਵੀ ਰਾਜ ਤਾਂ ਨਹੀਂ ਸੀ ਉਹਦਾ ਗਵਰਨਰ ਉਹ ਕਿ ਪੰਜਾਬ ਦਾ ਗਵਰਨਰ ਚੰਡੀਗੜ੍ਹ ਦਾ ਗਵਰਨਰ ਸੀ ਪਰ ਹੁਣ ਇਹਨਾਂ ਦੇ ਵਿੱਚ ਅੱਗੇ ਇੱਕ ਸਤਾ ਪੋਰ ਕੀਤਾ ਜਾ ਰਿਹਾ ਵੀ ਉਹਦਾ ਗਵਰਨਰ ਵਕ ਕੀਤਾ ਜਾ ਰਿਹਾ ਐਡਮਿਨਿਸਟ੍ਰੇਟਿਵ ਦੇ ਤੌਰ ਤੇ ਏ ਪੰਜਾਬ ਦੇ ਹੱਕਾਂ ਦੇ ਉੱਤੇ ਸਿੱਧਾ ਸਿੱਧਾ ਟੱਕਰ ਉਹ ਜਿਵੇਂ ਬੀਬੀ ਐਫ ਪੀ ਦੇ ਉੱਤੇ ਜਿਵੇਂ ਚੰਡੀਗੜ੍ਹ ਦੇ ਉੱਤੇ ਜਿਵੇਂ ਪੰਜਾਬ ਯੂਨੀਵਰਸਿਟੀ ਦੇ ਟੱਕੇ ਮਾਰੇ ਜਾ ਰਹੇ ਸਨ ਉਹੀ ਕਦਮਾਂ ਦੇ ਵਿੱਚ ਅੱਕੇ ਬਦਲਣ ਦੀ ਕੋਸ਼ਿਸ਼ ਕਰ ਰਹੇ ਹਾਂ ਕਨਵੇਂ ਬਬਰੀ ਜਿਹੜਾ ਸੰਘਰਸ਼ ਸਾਡਾ ਪਹਿਲਾਂ ਚੱਲ ਰਿਹਾ ਹੈ ਸੈਂਟਰ ਦੇ ਦੱਸ ਰਿਹਾ ਬੀਐਸਐਫ ਪਿੱਛੇ ਨਹੀਂ ਹਟਾਂਗੇ ਇਹ ਪੰਜ ਪਿੰਡਾਂ ਨੂੰ ਜਿਵੇਂ ਬਹੁਪੁਰਤ ਵਿੱਚ ਪੰਜ ਪਿੰਡਾਂ ਨੂੰ ਬੱਗੇ ਸਨ ਅਪੰਜ ਬੇੜ ਨਹੀਂ ਦਿੱਤੇ ਸਨ ਤੇ ਇਹ ਸਾਰੇ ਰਾਜ ਨੂੰ ਅਕੇ ਗਵਨ ਵਾਲੀ ਗੱਲਾਂ ਵੱਲ ਵੱਧ ਰਿਹਾ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਪੰਜਾਬ ਦੇ ਲੋਕ ਪਿੱਛੇ ਨਹੀਂ ਹਟਣਗੇ ਉਹ ਆਪਣੇ ਫੈਡਰਲ ਰਾਈਟਸ ਲਈ ਜਿਹੜਾ ਨਰਨ ਦਾ ਇਨਸਾਫੀ ਹੁੰਦੀ ਆਈ ਹੈ ਉਹਦੇ ਖਲਾਫ ਲਾਪਤਾ ਦੀ ਕਰਨਗੇ ਤੇ ਸੰਘਰਸ਼ਾਂ ਨੂੰ ਵੱਡਾ ਕਰਨਗੇ ਇਹਦੇ ਵਿੱਚ ਉਹਨਾਂ ਨੂੰ ਜੋ ਵੀ ਟੱਲਣਾ ਪਵੇ ਉਹ ਅਸੀਂ ਕੀਮਤਾਂ ਅਦਾ ਕਰਨ ਨੂੰ ਤਿਆਰ ਆ ਸੋ ਮੈਂ ਤੁਹਾਨੂੰ ਅਪੀਲ ਕਰਨਾ ਵੀ ਆਉਣ ਵਾਲੀ 26 ਤਰੀਕ ਨੂੰ ਵੱਧ ਤੋਂ ਵੱਧ ਘਟਕ ਕੀਤਾ ਜਾਵੇ ਦਾ ਪੰਜਾਬ ਦੇ ਪੋਲੀਟੀਕਲ ਪਾਰਟੀਆਂ ਨੂੰ ਇਹ ਸਨੈਹ ਦੇਣਾ ਚਾਹੁੰਦੇ ਆ ਕਿ ਅਸੀਂ ਕਬਰਾਂ ਤੱਕ ਪਹਿੰਦੀ ਤੱਕ ਜਾ ਚੁੱਕੇ ਆ ਹੋਣ ਸਾਨੂੰ ਪਿੱਛੇ ਰਹਿਣ ਤੋਂ ਕੁਝ ਨਹੀਂ ਰਹਿ ਗਿਆ ਸੋ ਤੁਹਾਨੂੰ ਅਪੀਲ ਕਰਨੇ ਆ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੇ ਬਾਹਰ ਨਿਕਲੋ ਆਪਣਾ ਸੰਘਰਸ਼ ਲੀਕੋ ਤੇ ਆਪਣੇ ਹੱਕ ਲੈ ਕੇ ਫੇਰ ਹੀ ਅਸੀਂ ਇਹ ਖਿੱਤੇ ਨੂੰ ਆਬਾਦ ਕਰਕੇ ਰਹਿ ਸਕਨੇ ਆ ਬੋਲੇ ਇਸਾਨ ਹਾਂ